ਕੋਈ ਸਾਡੇ ਬੰਦੇ ਦੀ ਮਨਪਸੰਦ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ, ਬੁਲਾ ਰੁਕ ਬਾਈ। ਸੀਨ ਸੀਨ ਕਰੀ ਜਾਂਦਾ ਇਹ, ਮਸੀ ਦਾ ਮੌਕਾ ਆਇਆ। ਚੱਲ ਮੇਰੇ ਨਾਲ ਚੱਲ ਆਰਾਮ ਨਾਲ, ਐਂ ਹੌਲੀ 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 ਹੌਲੀ। ਮਸੀ ਬਾਈ ਦਾ ਮੌਕਾ ਆਇਆ। ਆ ਲੋ ਜੀਰੀ ਕੀ ਕਹਿੰਦੇ, ਪੱਕੀ ਅੱਧੀ ਕੱਚੀ, ਉਹ ਕੰਮ ਆ। ਲਓ ਬਾਈ, ਆਹ ਦੇਖੋ, ਉਹ ਵੱਢ ਹੋ ਗਈ ਉੱਧਰ ਰਾਜੂ ਬਾਈ ਦੇ। ਉਹ ਦੇਖੋ, ਉਹ ਆ ਜਾ ਓਏ। ਹੂੰ ਉਹ ਕਾਲੇ ਆ, ਇਹਨੂੰ ਖੜੀ ਕੰਬਾਈਨ ਪਰ ਘਰ ਚੜਾ ਕੇ ਆਉਣਾ ਯਾਰ। ਦਸ ਦਿਨ ਹੋ ਗਏ ਮਸ਼ੀਨ ਹੀ ਮਸ਼ੀਨ ਕਰੀ ਜਾਂਦਾ। ਨਹੀਂ, ਘਰ ਖੜੀ ਪਰ ਚੜਾ ਦੇਣਾ ਮਾੜਾ ਜਿਹਾ। ਠੀਕ ਹੈ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ। ਹੋਰ ਬਾਈ, ਸਿਹਤ ਠੀਕ ਹੈ?
ਹਾਂ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕਾਲੇ ਬਾਈ ਵਧਾਈਆਂ, ਮਾਲਾ ਪਿੰਡ ਚ ਉਹ ਕਰਤਾ ਮੋਹਰਤ, ਠੀਕ ਨੀ?
ਨਹੀਂ ਆ ਬਾਈ ਤੁਹਾਨੂੰ। ਹੂੰ
ਹਲੋ।
ਨਰਮ ਬਹੁਤ ਸੀ ਬਾਈ, ਹੇਠਾਂ ਤੇ ਗਿਰੀ ਵੀ ਬਹੁਤ ਸੀ, ਹਿੱਲਾ ਬਹੁਤ ਆ, ਬੜੀ ਔਖੀ ਵੱਢ ਹੋਈ, ਇੰਨੇ ਦਾ ਦਵਾੜ ਵੱਢ ਹੋ ਜਵੇ।
ਹੂੰ ਆਹੋ, ਇਹ ਤਾਂ ਹੈ ਵੀਰ।
ਹਲੇ ਉਹ ਵੱਢਣੇ ਰਹਿੰਦੀ ਇੱਧਰ।
ਉੱਧਰ ਜਾਣਾ ਹਲੇ ਨੇ ਹੁਣ।
ਹੋਰ
ਉਹ ਦੇਖੋ ਬਾਈ। ਹਾਂ ਬਾਈ, ਦੱਸ ਕੱਦਾ ਦੇਖਦਾ ਹਲਾ, ਮੈਨੂੰ ਫੋਨ ਕਰੀ ਜਾਂਦਾ, ਰੇਤਾ ਲਈ ਆਉਂਦਾ ਤਾਂ ਕਿੱਥੇ ਐ, ਕਿੱਥੇ ਐ, ਸੀਨ ਆ ਗਈ ਕਹਿੰਦਾ।
ਹੂੰ ਰੇਤਾ ਹੂੰ
ਹੂੰ ਮੈਂ ਕਿਹਾ ਚੱਲ ਕੋਈ ਨਹੀਂ।
ਮੇਰੇ ਚਾਚਾ ਟਰੈਕਟਰ ਨੰਬਰ ਵਨ ਲਿਆ ਤਾ ਚਾਚੇ ਨੇ ਟਰੈਕਟਰ।
ਹੈਂ, ਹਾਂ, ਚਾਚੇ ਨਾਲ ਬੰਦਾ ਕੌਣ ਗਿਆ ਤਾਂ ਲੈਣ? ਇੱਕ ਨੰਬਰ ਹੀ ਗਿਆ ਤਾਂ।
ਇਹ ਟਰੈਕਟਰ ਬਹੁਤ ਵਧੀਆ ਬੰਦ।
ਯੂਵੋ ਬਾਈ ਸਭ ਦੀ ਪਸੰਦ ਹੈ, ਕਿਸੇ ਨੇ ਵੀ ਹੁਣ ਤੱਕ ਐ ਨਹੀਂ ਕਿਹਾ ਵੀ ਯੂਵੋ ਕਾਹਤੇ ਲੱਤਾ।
ਹੂੰ
ਨਹੀਂ, ਅਗਲਾ ਕਹਿ ਦਿੰਦਾ ਵੀ ਛੇ ਸੌ ਪਚਵੰਜਾ ਲੈਂਦਾ, ਸੱਤ ਸੌ ਪਚਵੰਜਾ ਹੀ ਲੈ ਲੈਂਦੇ, ਪਰ ਕਿਸੇ ਨੇ ਐ ਨਹੀਂ ਕਿਹਾ ਵੀ ਤੁਸੀਂ ਉਹ ਕਾਹਤੇ ਨਹੀਂ ਲੱਤਾ।
ਨਾ ਨਾ ਨਾ, ਇਹ ਤਾਂ ਠੀਕ ਹੈ।
ਅਗਲਾ ਕਹਿੰਦਾ ਬਾਈ ਚੀਜ਼ ਆ ਇਹ, ਠੀਕ ਨੀ?
ਫਿਰ ਵੀ ਇਹਨੂੰ ਕਹਿ ਇੱਧਰ ਖੋਲੇ।
ਚਲੋ ਹਾਂ ਜੀ, ਸਤਿ ਸ਼੍ਰੀ ਅਕਾਲ ਬਾਈ।
ਉਹ ਕੈਸੇ ਹੋ?
ਠੀਕ ਆ ਬਾਈ। ਲੋ ਬਾਈ, ਚੱਲ ਪਈ।
ਨਹੀਂ, ਪਿੱਛੇ ਕਰਕੇ ਖੋਲੋ, ਐਂ ਕਰਨੀ ਨਹੀਂ ਉਹ ਛੋੜੇ ਲੋਟ ਵੀ ਲਾ ਦੇ ਬਸ ਖੋਲੂਗਾ ਉਹ ਸਾਈਡ ਤੇ ਖੋਲੂ, ਸਾਈਡ ਤੇ।
ਗੱਲ ਨਾ
ਵੱਢ ਹੋ ਗਈ ਨਾ। ਜਾਣ ਦੇ ਪਿੱਛੇ ਹੋਰ ਕਹਦੇ, ਜਾਣ ਦੇ ਪਿੱਛੇ ਹੋਰ।
ਲਓ
ਤਾਂ ਹੀ ਫਸੂਗਾ ਟਰੈਕਟਰ ਨਾ ਵੀਡੀਓ ਪਾਉਂਗਾ।
ਸਹੀ ਗੱਲ ਹੈ। ਲਓ ਬਾਈ, ਚੱਲ ਪਈ ਇੱਧਰ। ਇੱਥੇ ਕਾਹਤੇ ਹੱਥ ਰੱਖਣ ਦਾ ਵੀ ਕਾਰਨ ਵੀ ਉਹੀ ਆਦਤ ਜਿਹੀ ਪੈ ਗਈ।
ਆਦਤ ਨਹੀਂ, ਭੁਲੇਖਾ ਲੱਗਦਾ ਕਈ ਵਾਰ ਵੀ ਖਿੱਚ ਗਈ।
ਹਾਂ ਹਾਂ, ਹਨਾ, ਦੇਖ ਲੈ ਸਰੀਰ 'ਚ ਛੇੜਖਾਨੀ ਹੁੰਦੀ ਹੁੰਦਾ ਹਨਾ, ਠੀਕ ਨੀ।
ਉਹ ਤਾਂ ਹੁੰਦੀ ਆ।
ਲਓ ਬਾਈ, ਜੀਰੀ ਇੱਕ ਨੰਬਰ ਹੈ ਹਨਾ।
ਸਰ ਬੀਜ ਦੇਖ Sarbjit, ਚਮਕਦਾ ਇੱਕੀ ਤੇ ਮੰਗੋ, ਇੱਕੀ ਮੰਗੋ।
ਹਾਂ ਸਹੀ ਗੱਲ ਆ,
ਨਰਮ ਹੈ ਹਲੇ।
ਹਜੇ ਵੀ
ਆ ਦੇਖ ਲੈ ਵੀਰੇ, ਦਾਣੇ ਦਾ ਦੇਖ ਲੈ,
ਇਹ ਤਾਂ ਅਸੀਂ ਕੋਈ ਗੱਲ ਨਹੀਂ
ਫੋਲ ਹੋ ਜੂਗੇ ਦਾਣੇ ਭਾਈ।
ਹੈ।
ਹਾਂ ਹਾਂ, ਚੱਲ ਕੋਈ ਨਹੀਂ, ਗਿਰ ਗਈ ਤੀ, ਠੀਕ ਨੇ।
ਨਰਮ ਦਾ ਦੇਖ ਲੈ।
ਵੱਢ ਕਹਿੰਦਾ ਬਾਈ ਕਹਿੰਦਾ ਐ ਹੁੰਦੀ ਹੈ।
ਠੀਕ ਆ, ਉਹ ਠੀਕ ਆ, ਆ ਜਾ ਆ ਜਾ। ਲੋ ਬਾਈ, ਹੋ ਗਿਆ ਕੰਮ ਖਤਮ। ਤੇ ਪਰਮ ਨੇ ਦੇਖ ਲਈ ਮਸ਼ੀਨ, ਠੀਕ ਆ। ਚੱਲ ਫੇਰ ਆਪਣੀ ਮਸ਼ੀਨ ਚੱਕ, ਚੱਕ ਮਸ਼ੀਨ ਆਪਣੀ। ਕਿੱਥੇ ਤੇਰੀ ਮਸ਼ੀਨ? ਚੱਕ ਛੇਤੀ ਛੇਤੀ ਛੇਤੀ, ਥੱਲੇ ਦੇ ਦੇਣੀ ਉਹ ਮਸ਼ੀਨ ਨੇ। ਛੇਤੀ ਚੱਕ, ਚੱਕ ਆਪਣੀ ਮਸ਼ੀਨ ਚੱਕ। ਲਓ ਬਾਈ, ਨਿਆਣਿਆਂ ਪਰ ਸਤਰਕ ਰਹੀਏ ਵੀ ਇਹ ਕਰੇ ਨਾ ਗਲਤੀ, ਇਸ ਕਰਕੇ ਇਹਨੂੰ ਪਹਿਲਾਂ ਤੋਰ ਦੇਣਾ ਮੂਹਰੇ। ਮੋੜ ਦਾ। ਅੱਛਾ, ਮੋਟਰ ਪਰ ਚੱਲ। ਲੋ ਜੀ, ਲੋ ਬਾਈ, ਚੱਲਦੇ ਕੰਮ ਤੇ ਹੁਣ ਜਾਣਾ ਜੀ ਦੁਬਾਰਾ ਤੋਂ ਜਸਵੀਰ ਬਾਈ ਦਾ ਰੇਤੇ ਦਾ ਗੇੜਾ ਲੈਣ। ਉਹ ਵੀ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਤੇ ਕੰਮ ਚੱਲ ਰਿਹਾ ਉਹਨਾਂ ਦੇ ਮਕਾਨ ਦਾ। ਚਲੋ ਜਾ ਕੇ ਦਿਖਾ ਦਿੰਦਾ ਜੇ ਮਿਲ ਗਿਆ। ਤੇ ਹੁਣ ਬਾਈ ਕਰਨੀ ਹੈ ਸਭ ਪਹਿਲਾਂ ਪੰਮੂ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ।
ਹਾਂ, ਟਰੈਕਟਰ ਦੇਖ ਕੇ ਬਾਈ ਇਹ ਜਦੇ ਨਿਕਲਿਆ ਹੁੰਦਾ, ਇਹ ਨਹੀਂ ਹਟਦਾ। ਪਹਿਲਾਂ ਸਾਫ ਸਫਾਈ ਬਾਈ, ਕੱਪੜਾ ਮਾਰਦੀ ਪਈ ਨਾ। ਪੰਮੂ, ਸਾਫ ਕਰ ਦਈਏ ਹੈਂ? ਉਹ ਕਰ ਦਈਏ ਸਾਫ। ਠੀਕ ਠੀਕ। ਪੰਜਾਬ ਬਾਈ ਜੱਚਦਾ ਪੂਰਾ। ਓ ਬਾਈ, ਆ ਦੇਖ ਲਓ, ਇਹਦਾ ਕੰਮ ਹੈ। ਇਹਨੇ ਰੋਜ਼ ਦੋ ਘੰਟੇ ਬਾਈ ਇਹ ਟਰੈਕਟਰ ਘਰ ਖੜਾ ਵੀ, ਤੁਹਾਨੂੰ ਦੱਸਦਾ ਮੈਂ, ਘਰ ਖੜਾ ਵੀ ਦੋ ਘੰਟੇ ਟਰੈਕਟਰ ਚੱਲਦਾ ਰੋਜ਼। ਚਲਾਈ ਕਿੱਕਣਾ ਚਲਾਉਂਦਾ ਉਹ ਦੇਖ ਬਾਈ, ਐਂ ਦੋ ਘੰਟੇ ਰੋਜ਼ ਚੱਲਦਾ ਟਰੈਕਟਰ ਇਹ। ਇਹਦਾ ਪੱਕਾ ਸਕੂਲ ਤੋਂ ਬਾਅਦ ਸ਼ਾਮ ਨੂੰ ਟਾਈਮ ਹੈ, ਇਸੇ ਕਰਕੇ ਮੈਂ ਸੋਚਦਾ ਵੀ ਟਰੈਕਟਰ ਖੇਤਾਂ 'ਚ ਖੜਾਇਆ ਜਾਵੇ। ਮੋਟਰ ਪਰ ਦੇਖਦੇ ਜੀ, ਉੱਥੇ ਕਮਰਾ ਬਣਾ ਦੇਣਾ, ਉੱਥੇ ਟਰੈਕਟਰ ਖੜਾਇਆ ਕਰਨਾ ਵੀ ਇਹ ਹਟਦਾ ਨਹੀਂ। ਠੀਕ ਨੀ? ਕੁਛ ਨਾ ਕੋਈ ਛੇੜਖਾਨੀ ਕਰੀ ਜਾਣੀ ਨਾ, ਕਦੇ ਲਾਈਟਾਂ ਬਾਲੀ ਜਾਣੀਆਂ, ਕਦੇ ਕੁਛ ਕਰੀ ਜਾਣਾ। ਇਹ ਕਰਕੇ ਇਹ ਬੰਦਾ ਆਪਣਾ ਗ੍ਰੇਟ ਹੈ।
ਆ ਕਿੰਨਾ ਗੰਦ।
ਲੋ ਬਾਈ, ਮੋਟਾ ਮੋਟਾ ਸਾਫ ਹੋ ਜਾਂਦਾ ਹੈ। ਬਾਕੀ ਤਾਂ ਬਾਈ ਧੋਏ ਹੋਣਾ ਇਹਨੇ ਪੂਰਾ। ਚਲ ਹੋ ਗਿਆ ਸਾਫ। ਕਰਦੇ ਚ ਤਾਂ ਯਾਰ ਬੰਦ ਕਰ ਦੇ। ਆ ਦੇਖੋ ਬਾਈ, ਕਰਦੇ ਬੰਦ ਕਰ ਦੇ। ਆਹ ਕੰਮ ਹੈ ਵੀ, ਆਹ ਛੇੜਖਾਨੀ ਹੈ, ਰਾਤ ਨੂੰ ਵੀ ਦੀਵਾਲੀ ਬਣਾ ਰੱਖਦਾ ਇਹਦਾ। ਕਰਦੇ ਬੰਦ, ਥੱਲੇ ਆ ਜਾ ਹੁਣ, ਛੇਤੀ ਥੱਲੇ ਆ ਜਾ, ਬੰਦੇ ਦਾ ਪੁੱਤ ਬਣ ਕੇ ਥੱਲੇ ਆ ਜਾ। ਇਹਦੇ ਕਰਕੇ ਬਾਈ ਟਰੈਕਟਰ 'ਚ ਚਾਬੀ ਨਹੀਂ ਰੱਖਦੇ ਅਸੀਂ। ਮੈਂ ਦੇਖੋ, ਪਹਿਲਾਂ ਇੱਕੋ ਘਰ ਜ਼ਿਆਦਾ ਘਰ ਆ ਕੇ ਇੱਕੋ ਚੀਜ਼ ਜ਼ਿਆਦਾ ਆਉਂਦੀ ਵੀ ਟਰੈਕਟਰ 'ਚੋਂ ਚਾਬੀ ਕੱਢ ਲਈਏ, ਹਾਲੇ ਤਾਂ ਗੱਡੀ ਲੌਕ ਕਰੀ ਵੀ ਹੈ। ਚਲੋ ਬਾਈ, ਚੱਲਦੇ ਆ, ਬਾਕੀ ਦੇਖਦੇ ਆ ਜਿੱਧਰ। ਲਓ ਬਾਈ, ਪਹੁੰਚ ਗਏ ਦੁਬਾਰਾ ਤੋਂ ਰੇਤਾ ਲੈਣ ਵਾਸਤੇ। ਤੇ ਆ ਲਓ ਬਾਈ, ਹੁਣੇ ਹੁਣੇ ਦੋ ਮਿੰਟ ਪਹਿਲਾਂ ਪਲਾਂਟ ਵੀ ਚਲਾਤਾ। ਉਹ ਬੰਦਾ ਕਹੀ ਲੈ ਕੇ ਵੀ ਪਹੁੰਚ ਗਿਆ ਬਾਈ, ਉਹ ਦੇਖੋ। ਲਾ ਬਾਈ, ਤੇ ਆਹ ਦੇਖੋ ਲੱਦ ਹੋ ਰਿਹਾ। ਚੱਲ ਉੱਚਾ ਨਾ ਬਣਾ ਉੱਚਾ ਜੀ।
ਬਾਕੀ ਬਾਈ ਵਜਨ ਬਹੁਤ ਹੁੰਦਾ ਇਹਦੇ 'ਚ। ਦੇਖੋ ਹੇਠਾਂ ਇਹ ਆਹ ਦੇਖੋ ਪਾਣੀ ਕਿਹੜੇ ਹਿਸਾਬ ਨਾਲ ਨਿਕਲ ਰਿਹਾ। ਉਹ ਦੇਖੋ, ਆਹ ਲਓ। ਬਾਕੀ ਲੋਡਰ ਵਾਲਾ ਨਜ਼ਾਰਾ, ਉਹ ਚੱਲਦੇ ਕਨਵੇਅਰ ਬਾਈ, ਅੱਜ ਪੂਰਾ ਮਾਲ ਚੱਲ ਰਿਹਾ ਦੇਖੋ। ਲੋ ਜੀ, ਕਰ ਦਿਓ ਕਰ ਦਿਓ ਪੱਧਰਾ। ਲੋ ਬਾਈ, ਕਹਿੰਦਾ ਝੋਟਾ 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 ਜਾਨ। ਆਹ ਦੇਖੋ ਬਾਈ, ਆਹ ਲੋ। ਚਲੋ ਬਾਈ, ਮਸ਼ੀਨ ਵਾਲੇ ਕੋਲ ਚੱਲਦੇ ਆ, ਰੌਲਾ ਬਹੁਤ ਆ। ਹੋਰ ਕਿਆ ਹਾਲ ਆ ਭਰਾ? ਠੀਕ ਹੈ। ਉਹ ਮੈਂ ਐਂ ਕਹਿੰਦਾ ਤਾਂ ਮੈਂ ਥੱਲੇ ਗਿੱਲਾ ਬਹੁਤ ਆ, ਦਬ ਜਾਂਦਾ ਉਦਣ, ਤਾਂ ਹੀ ਬਾਈ ਨੇ ਸੁੱਕਾ ਲਦਾਇਆ ਤਾ। ਇੰਨਾ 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 ਡਾਊਨ ਹੋ ਜਾਂਦਾ ਜਾਂਦੇ ਨੂੰ ਤਾਂ ਹੀ। ਹਾਂ ਲੋ ਬਾਈ, ਚੱਲ ਰਿਹਾ ਕੰਮ। ਆਹ ਮੋਟਰ ਹੈ ਬਾਈ, ਉਹ ਉੱਥੇ ਲੱਗੀ ਵੀ ਬਹੁਤ ਖੜਕਾ ਕਰਦੀ ਹੈ। ਤੇ ਬਾਕੀ ਚਲੋ। ਲੋ ਬਾਈ, ਅਖੀਰਲਾ ਭਰ ਗਿਆ ਪੂਰਾ, ਹੁਣ ਉੱਪਰ ਪੈਣਾ। ਲੋ ਬਾਈ, ਲੱਗੀ ਢੇਰੀ। ਚਲੋ ਓਕੇ। ਲੋ ਬਾਈ, ਲੱਦ ਹੋ ਗਿਆ, ਚੱਲਦੇ ਆ। ਸਭ ਤੋਂ ਪਹਿਲਾਂ ਪਾਉਣਾ ਲੋ ਗੇਅਰ, ਕਿਉਂਕਿ ਟੋਏ ਟਾਏ ਆ ਬਾਈ ਉਰੇ ਬਹੁਤ, ਸੋ ਇਸ ਕਰਕੇ ਆ ਲੋ ਦੂਆ ਗੇਅਰ। ਬਾਈ ਲੋ ਚ ਟਰੈਕਟਰ ਨੂੰ ਕੋਈ ਯਾਦ ਨਹੀਂ ਲੇਕਿਨ ਆਹ ਟੋਏ ਚ। ਬਾਕੀ ਬਾਈ ਰਸਤਾ ਹੈ ਜਿਹੜਾ ਇਹ ਤਿੰਨ ਕਿਲੋਮੀਟਰ ਦਾ ਖਤਰਨਾਕ ਹੈ, ਉਹ ਤੋਂ ਬਾਅਦ ਰੋਡ ਆ ਦੇਖ ਲਓ। ਹੁਣ ਤਾਂ ਸੁੱਕਾ ਥੋੜਾ ਜਿਹਾ ਬਾਬੇ ਦੀ ਮਿਹਰ ਨਾਲ। ਆ ਬਾਈ ਸੱਪ ਲੰਘ ਲਿਆ, ਆ ਦੇਖੋ ਜੰਗਲ ਹੈ, ਸੱਪਾਂ ਦੀ ਧਰਤੀ। ਆ ਦੇਖੋ ਇੱਕਣਾ ਬਾਈ ਨੀਵੀਂ ਜਗ੍ਹਾ ਉਤਰ ਜਾਣਾ, ਉੱਚੀ ਜਗ੍ਹਾ ਚੜ ਜਾਣਾ, ਇਹ ਆ ਰਸਤਾ। ਚਲੋ ਉਹਨਾਂ ਨੂੰ ਪਾਣੀ ਲੰਘਦਾ ਨਾ, ਤਾਂ ਕਰਕੇ ਆ ਪਾਣੀ ਨੇ ਆਪਣੇ ਰਸਤੇ ਬਣਾਏ ਵੇ। ਇੱਕਣਾ ਹੀ ਪਹਿਲਾਂ ਨੀਵੇਂ 'ਚ ਉਤਰਨਾ ਟਰੈਕਟਰ ਨੇ, ਫੇਰ ਚੜ੍ਹਾਈ ਚੜ੍ਹਨਾ। ਆ ਦੇਖੋ ਖੜਾ ਹੁੰਦਾ ਬਾਈ। ਲੋ ਬਾਈ, ਇੱਕਣਾ ਇਹ ਰਸਤਾ ਸਾਰਾ ਹੀ ਸਿਰੇ ਤੇ ਸਿਰੇ ਤੱਕ। ਹਾਂ ਬਾਈ ਠੀਕ ਆ, ਓਕੇ ਆ ਕੰਮ?
ਹਾਂ ਬਾਈ ਹਾਂ, ਧੰਨਵਾਦ ਤੇਰਾ ਬਾਈ, ਰੱਬ ਤੈਨੂੰ ਬਹੁਤ ਅੱਗੇ ਵਧਾਵੇ।
ਓਕੇ।
ਬਹੁਤ ਤੇਰਾ ਧੰਨਵਾਦ, ਮੇਰੇ ਕੋਲ ਸ਼ਬਦ ਨਹੀਂ ਹੈ।
ਨਾ ਨਾ ਜੀ, ਧੰਨਵਾਦ ਉਹਦਾ ਕਰ, ਉਹ ਬਹਿ ਗਿਆ ਡਰਾਈਵਰ ਉੱਪਰ।
ਅੱਛਾ ਬਾਈ, ਲੈ ਦੇਣਾ ਇਹਨੂੰ ਨਾਹਟ ਕਰਾ ਟਰੈਕਟਰ ਲੈ ਕੇ।
ਚੱਲ ਬਈ ਲੈ ਆ ਜਾ, ਡਰਾਈਵਰ ਬਦਲ ਗਿਆ ਬਾਈ।